ਕੀ ਚੱਲ ਰਿਹਾ ਜੀ ਇਹ?
ਤੁਸੀਂ ਦੇਖੋ ਵੀ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਵੀ ਇਹ ਲੋਕ ਧਰਮ ਨੂੰ ਵੀ ਨਹੀਂ ਬਖਸ਼ਦੇ। ਸਾਡਾ ਨਾਭਾ ਸਾਹਿਬ ਜਿਹੜਾ ਬਹੁਤ ਹੀ ਇਤਿਹਾਸਿਕ ਸਥਾਨ ਹੈਗਾ, ਉਸ ਦੇ ਨਾਂ ਤੇ ਇਹਨਾਂ ਨੇ ਇੱਕ ਰੈਜੂਲੇਸ਼ਨ ਪਾਸ ਕਰਿਆ ਤਾ ਵੀ ਡੈਕੋਰੇਟਿਵ ਲਾਈਟਾਂ ਜਿਹੜੀਆਂ ਉਹ ਲਾਉਣੀਆਂ ਹੈਗੀਆਂ। ਤੇ ਡੈਕੋਰੇਟਿਵ ਲਾਈਟਾਂ ਕਿਸ ਤਰ੍ਹਾਂ ਦੀ ਲਿਆਉਣੀ ਆ, ਕਿਆ ਸਪੈਸੀਫਿਕੇਸ਼ਨ ਆ, ਕਿੰਨਾ ਰੇਟ ਆ, ਕਿਆ ਸਾਈਜ਼ ਆ, ਕੱਖ ਵੀ ਨਹੀਂ। ਸਿੱਧਾ ਟੈਂਡਰ ਰਾਤ ਨੂੰ ਅੱਠ ਵਜੇ। ਤੁਸੀਂ ਦੇਖੋ ਵੀ ਕਮੇਟੀ ਦਾ ਕੰਮ ਨੌਂ ਤੋਂ ਤਿੰਨ ਵਜੇ ਤੱਕ ਹੁੰਦਾ, ਰਾਤ ਨੂੰ ਅੱਠ ਵਜੇ ਸਿਰਫ ਇੱਕ ਕੰਪਨੀ, ਤਿੰਨ ਕੰਪਨੀਆਂ ਜਿਹੜੀ ਇੱਕੇ ਬੰਦੇ ਦੀ, ਉਹਨਾਂ ਤੋਂ ਰਿਸੀਵ ਕਰਕੇ ਤਿੰਨ ਪਰਸੈਂਟ ਲੈਸ ਤੇ। ਮੈਂ ਫਿਰ ਚੈਲੰਜ ਕਰਦਾ ਵੀ ਸਾਡੇ ਟਾਈਮ ਤੇ ਟੈਂਡਰ ਚਾਲੀ ਚਾਲੀ ਪੰਜਾਹ ਪੰਜਾਹ ਪਰਸੈਂਟ ਲੈਸ ਤੇ ਇਲੈਕਟ੍ਰੋਨਿਕ ਦੇ ਜਿਹੜੇ ਹੁੰਦੇ ਸੀਗੇ, ਇਹਨਾਂ ਨੇ ਮਿਲ ਕੇ ਤਿੰਨ ਪਰਸੈਂਟ ਤੇ ਕਰ ਦਿਆ। ਚਲੋ ਮੈਂ ਤੁਹਾਨੂੰ ਲਾਈਟਾਂ ਚੰਗੀ ਤਰ੍ਹਾਂ ਦਿਖਾਈਆਂ ਵੀ ਜਿਹੜੀ ਕੀਮਤ ਦਸ ਹਜ਼ਾਰ ਆ, ਉਹਦਾ ਕੰਮ ਸਤਾਹਠ ਹਜ਼ਾਰ ਰੁਪਏ 'ਚ ਹੋ ਰਿਹਾ ਹੈਗਾ। ਲਾਈਟਾਂ ਮੌਕੇ ਤੇ ਲੱਗੀਆਂ ਨਹੀਂ ਕੋਈ ਵੀ, ਤੇ ਪ੍ਰਧਾਨ ਤੇ ਹੀ ਉਹਨੇ ਠੇਕੇਦਾਰ ਨੂੰ ਪੇਮੈਂਟ ਕਰਕੇ, ਜਿਹੜਾ ਮੈਨੂੰ ਪਤਾ ਲੱਗਿਆ ਉਹ ਤੋਂ ਕੈਸ਼ ਵਾਪਸ ਲੈ ਲਿਆ ਇਹਨਾਂ ਨੇ ਸਾਰਾ। ਮੌਕੇ ਤੇ ਨਾ ਕੋਈ ਲਾਈਟ ਲੱਗੀ, ਨਾ ਕੋਈ ਸੀਮਿੰਟ ਹੋਇਆ, ਨਾ ਕੋਈ ਖੱਡਾ ਮਰਿਆ। ਇਹਨਾਂ ਨੇ ਪੇਮੈਂਟ ਕਰਦੀ ਬਕਾਇਦਾ ਵੀ ਖੱਡਾ ਪੱਟਿਆ, ਮਿੱਟੀ ਪਾਈ, ਇੱਕ ਛੇ ਅਠਾਰਾਂ ਸੀਮਿੰਟ ਲਾਇਆ, ਪੱਫ ਬਣਾਇਆ, ਸਾਰਾ ਕੁਝ ਕਰਾਇਆ। ਮੈਂ ਮੌਕੇ ਤੇ ਏਡੀਸੀ ਨੂੰ ਐਪਲੀਕੇਸ਼ਨ ਦੇਈ, ਏਡੀਸੀ ਸਾਹਿਬ ਨੇ ਇਨਕੁਆਰੀ ਕਰੀ, ਜਿਹਦੇ 'ਚ ਉਹਨਾਂ ਨੇ ਸਾਫ਼ ਲਿਖ ਦਿਆ ਵੀ ਇਹ ਟੋਟਲ ਪੇਮੈਂਟ ਗਲਤ ਹੋਈ ਆ, ਕੋਈ ਵੀ ਮੌਕੇ ਤੇ ਕੰਮ ਇੰਸਟਾਲ ਨਹੀਂ ਨਹੀਂ ਹੋਇਆ। ਜੇ ਇੰਸਟਾਲ ਨਹੀਂ ਹੋਇਆ ਤਾਂ ਪੇਮੈਂਟ ਨਹੀਂ ਹੋਣੀ। ਹੁਣ ਰਾਤ ਨੂੰ, ਅੱਧੀ ਰਾਤ ਨੂੰ ਤੁਸੀਂ ਦੇਖੋ ਵੀ ਰਾਤ ਨੌਂ ਵਜੇ ਕੰਮ ਸ਼ੁਰੂ ਕਰਕੇ ਤਿੰਨ ਵਜੇ ਤੱਕ ਉਹ ਉਸ ਚੀਜ਼ ਨੂੰ ਜਦੋਂ ਇਨਕੁਆਰੀ ਸ਼ੁਰੂ ਹੋ ਗਈ, ਉਹਨਾਂ ਨੇ ਕਾਰਵਾਈ ਕਰਨ ਵਾਸਤੇ ਸੈਕਟਰੀ ਨੂੰ ਲਿਖ ਦਿਆ। ਰਾਤ ਨੂੰ ਨੌਂ ਵਜੇ ਪੋਲ ਕੱਢਣੇ ਸ਼ੁਰੂ ਕਰ ਦੇ। ਮੇਰੇ ਖਿਆਲ ਤੇਰਾਂ ਚੌਦਾਂ ਕੁ ਪੋਲ ਰਾਤ ਗੱਡ ਕੇ ਗਏ ਆ। ਉਹ ਸਮਾਨ ਵੀ ਮੈਂ ਤੁਹਾਨੂੰ ਦਿਖਾਇਆ ਵੀ ਚੌਂਤੀ ਹਜ਼ਾਰ ਰੁਪਏ ਦਾ ਇੱਕ ਪੋਲ ਜਿਹੜਾ ਉਹ ਲਾਇਆ, ਜਿਹੜੀ ਥੱਲੇ ਤੇ ਕੌਲੀ ਜੀ ਆ ਉਹ ਚੌਵੀ ਹਜ਼ਾਰ ਰੁਪਏ ਦੀ ਆ, ਜਿਹੜਾ ਬਰੈਕਟ ਦੀ ਗੋਲ ਜੀ ਘੁਮਾਈ ਆ ਉਹ ਅੱਠ ਹਜ਼ਾਰ ਰੁਪਏ ਦੀ ਆ। ਮੈਂ ਤਾਂ ਤੁਹਾਨੂੰ ਕਿਹਾ ਵੀ ਤੁਸੀਂ ਮੌਕੇ ਤੇ ਚੈੱਕ ਕਰ ਲਿਓ ਵੀ ਕਿਆ ਉਹ ਸੱਠ ਹਜ਼ਾਰ ਦਾ ਸਮਾਨ ਹੈਗਾ।
ਕਿੰਨਾ ਕੁ ਕਿੰਨਾ ਕੁ ਡਿਫਰੈਂਸ ਲੱਗਦਾ ਸ਼ਰਮਾ ਜੀ ਤੁਹਾਨੂੰ ਰੇਟ ਦੇ ਵਿੱਚ ਜੀ?
ਮੈਨੂੰ ਤਾਂ ਲੱਗਦਾ ਵੀ ਦਸ ਬਾਰਾਂ ਹਜ਼ਾਰ ਦਾ ਸਮਾਨ ਹੋਣਾ ਵੱਧ ਤੋਂ ਵੱਧ।
ਇਹ ਕੰਪਨੀ ਕਿਹਦੇ ਨਾਮ ਹੈ ਜੀ ਇਹ?
ਜਿਹੜਾ ਸਥਾਨ ਕੰਪਨੀ ਦਾ ਕੋਈ ਨਾਂ ਹੀ ਨਹੀਂ ਲਿਖਿਆ ਵਾ, ਨਾ ਟੈਂਡਰ ਜਾਂ ਨਾ ਜੀਟੀਐਸ ਕੰਪਨੀ ਨੂੰ ਉਹਨਾਂ ਨੇ ਅੰਦਰ ਖਾਤੇ ਮਿਲ ਕੇ ਅਲਾਟ ਕਰ ਦਿਆ।
ਨਹੀਂ, ਬੰਦੇ ਦੇ ਨਾਮ ਕਿਸ ਹੈ? ਕੋਈ ਇਹਨਾਂ ਦੇ ਆਪਣੇ ਤਾਂ ਆਪਣੇ ਤਾਂ ਨਹੀਂ ਹੈ ਕਿਸੇ ਦੇ ਜੀ।
ਔਰ ਤੁਸੀਂ ਦੇਖੋ ਵੀ ਜਿਸ ਕੰਮ ਦੀ ਇਨਕੁਆਇਰੀ ਚੱਲ ਰਹੀ ਹੋਵੇ, ਜਿਹਦੇ ਤੇ ਏਡੀਸੀ ਨੇ ਲਿਖਤਾ ਹੋਏ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਕਿਆ ਇਲੈਕਸ਼ਨ ਲੱਗਿਆ ਹੋਇਆ, ਕੋਡ ਆਫ ਕੰਡਕਟ ਲੱਗਿਆ ਹੋਇਆ, ਤੇ ਅੱਧੀ ਰਾਤ ਨੂੰ ਇਹ ਪੋਲ ਲਾ ਸਕਦੇ ਆ ਉੱਥੇ? ਪ੍ਰਧਾਨ ਨੇ ਡਾਇਰੈਕਸ਼ਨ ਦੇਈ ਹੋਣੀ ਵੀ ਫਟਾਫਟ ਰਾਤ ਨੂੰ ਚੱਕ ਦਿਓ।
ਐਡਵਾਂਸ ਪੇਮੈਂਟ ਕਦੇ ਪਹਿਲਾਂ ਹੋਈ ਹੈ ਜਿਸ ਤੋਂ ਪਹਿਲਾਂ ਕਦੇ?
ਕਦੇ ਕਾਨੂੰਨ ਹੀ ਨਹੀਂ ਹੈ ਵੀ ਸੌ ਪਰਸੈਂਟ ਪੇਮੈਂਟ ਪਹਿਲਾਂ ਹੋ ਜੇ ਕੰਮ ਕਰਨ ਤੋਂ, ਕੋਈ ਹਿੰਦੁਸਤਾਨ 'ਚ ਕਾਨੂੰਨ ਨਹੀਂ ਹੈਗਾ।
ਸਾਡੀ ਜਿਹੜੀ ਗੱਲ ਹੋਈ ਸੀ ਅਧਿਕਾਰੀਆਂ ਨਾਲ, ਉਹਨਾਂ ਕਹਿਣਾ ਸੀ ਸਪਲਾਈ ਦੀ ਪੇਮੈਂਟ ਕੀਤੀ ਆਪਾਂ, ਉਹਨਾਂ ਲਾਈਟਾਂ ਸਪਲਾਈ ਕੀਤੀ, ਉਹਦੀ ਪੇਮੈਂਟ ਕੀਤੀ ਹੋਈ ਹੈ।
ਇੱਕ ਚੀਜ਼ ਇੱਕ ਚੀਜ਼ ਮੇਰੀ ਗੱਲ ਸੁਣੋ, ਸਪਲਾਈ ਦੀ ਵੈਸੇ ਤਾਂ ਪੇਮੈਂਟ ਹੁੰਦੀ ਨਹੀਂ, ਜੇ ਹੁੰਦੀ ਆ ਤਾਂ ਵੱਧ ਤੋਂ ਵੱਧ ਪੰਦਰਾਂ ਪਰਸੈਂਟ ਪੇਮੈਂਟ ਹੁੰਦੀ ਹੈ। ਫਿਰ ਤੁਸੀਂ ਦੱਸੋ ਵੀ ਮਿੱਟੀ, ਰੇਤਾ, ਸੀਮੈਂਟ, ਖੱਡਾ ਪੱਟ ਕੇ ਵਿੱਚ ਪਾ ਦਿਆ, ਉਹ ਸਪਲਾਈ ਆ? ਜਾਂ ਇਹ ਹੁੰਦਾ ਹੈਗਾ ਵੀ ਪੋਲ ਕਮੇਟੀ ਦਫ਼ਤਰ 'ਚ ਪਏ ਖੱਡੇ 'ਚ ਸਾਰਾ ਸੀਮੈਂਟ ਸੁਮੈਂਟ ਬੰਦ ਕਰਕੇ ਰੱਖਦੇ ਆ, ਜਿੱਦਣ ਪੋਲ ਚੱਕ ਕੇ ਲਿਆਣਗੇ ਵਿੱਚ ਫਸਾ ਦੇਣਗੇ। ਉਹ ਲਿਖ ਰਹੇ ਆ ਵੀ ਇੱਕ ਛੇ ਅਠਾਰਾਂ ਦਾ ਕੰਕਰੀਟ ਮਿਕਸ ਕਰਕੇ ਪਾਇਆ ਹੈਗਾ, ਮਿਕਸ ਕਰਕੇ ਇੱਕ ਮਹੀਨਾ ਪਹਿਲਾਂ ਰੱਖ ਲਿਆ। ਤੁਸੀਂ ਮੈਨੂੰ ਦੱਸੋ ਵੀ ਕਿਆ ਸੀਮੈਂਟ, ਰੇਤਾ, ਬਜਰੀ ਜਿਸ ਦਿਨ ਇਹਨਾਂ ਨੇ ਪੇਮੈਂਟ ਕਰੀ ਆ ਸੱਤ ਦਿਨ ਬਾਅਦ ਉਸ ਦਿਨ ਮਿਕਸ ਕਰਕੇ ਰੱਖ ਲਿਆ ਤੇ ਕੱਲ੍ਹ ਲਿਆਣ ਕੇ ਫਿੱਟ ਕਰ ਦਿਆ? ਤੁਸੀਂ ਪੁੱਛ ਲਿਓ ਜੀ ਉਹਨੂੰ ਜਾ ਕੇ ਵੀ ਤੁਸੀਂ ਮਿਕਸਡ ਸੀਮੈਂਟ ਰੱਖਿਆ ਵਾ ਤਾਂ ਜੀ ਉੱਥੇ ਕਮੇਟੀ ਦਫ਼ਤਰ 'ਚ।
ਇਹ ਰਾਤੋਂ ਰਾਤ ਇਹ ਰਾਤੋਂ ਰਾਤ ਚੋਰੀ ਕੰਮ ਕਰਨ ਦਾ ਕੀ ਕਾਰਨ ਹੋਇਆ ਜੀ ਇਹਨਾਂ ਦਾ?
ਤੁਸੀਂ ਸ਼ਿਕਾਇਤਾਂ ਵੀ
ਚੋਰੀ ਕਰਨ ਦਾ ਇਨਕੁਆਇਰੀ ਸ਼ੁਰੂ ਹੋ ਗਈ। ਕੱਲ੍ਹ ਮੈਂ ਐਸਐਸਪੀ ਨੂੰ ਮਿਲਿਆ ਸੀਗਾ ਵੀ ਪਰਚਾ ਦਰਜ ਕਰੋ ਪ੍ਰਧਾਨ ਤੇ ਹੀ ਉਹ ਤੇ। ਇਹਨਾਂ ਨੂੰ ਹੋ ਗਿਆ ਵੀ ਪਰਚਾ ਦਰਜ ਨਾ ਹੋ ਜਾਵੇ, ਵੀ ਫਟਾਫਟ ਲਾ ਦਾਂਗੇ, ਕਹਿ ਦਾਂਗੇ ਵੀ ਇਹ ਦਸ ਤਰੀਕ ਤੋਂ ਪਹਿਲਾਂ ਦੇ ਲੱਗੇ ਹੋਏ ਆ।
ਇਹ ਫਾਊਂਡੇਸ਼ਨ ਵੀ ਇਹਨਾਂ ਨੇ ਕੱਲ੍ਹ ਭਰੀ ਹੈ ਕਿ ਪਹਿਲਾਂ ਭਰੀ ਹੋਈ ਸੀਗੀ ਜੀ?
ਤੁਸੀਂ ਜਾ ਕੇ ਚੈੱਕ ਕਰੋ, ਰਾਤ ਭਰੀ ਆ, ਰਾਤ ਭਰ ਕੇ ਨਾਲੇ ਲੱਗਦੀ ਕਰ ਰਹੇ ਆ।
ਫਾਊਂਡੇਸ਼ਨ ਵੀ ਕੱਲ੍ਹ ਤੇ ਪੋਲ ਵੀ।
ਅਜੇ ਤਾਂ ਪੂਰੇ ਲੱਗੇ ਨਹੀਂ, ਮੇਰੇ ਖਿਆਲ ਦਸ ਕੁ ਪੋਲ ਲੱਗੇ ਆ ਰਾਤ ਨੂੰ, ਦਸ ਬਾਰਾਂ ਕੁ ਪੋਲ ਲੱਗੇ ਆ, ਚੈੱਕ ਕਰ ਲਿਓ ਤੁਸੀਂ ਜਾ ਕੇ।
ਤਾਰਾਂ ਲੱਗ ਗਈ ਜੀ।
ਤੁਸੀਂ ਲੱਗ ਤਾਰ ਕੋਈ ਨਹੀਂ ਪਈ ਉੱਥੇ, ਹੁਣ ਤੱਕ ਵੀ ਨਹੀਂ ਪਈ।
ਸ਼ਰਮਾ ਜੀ, ਤੁਸੀਂ ਸ਼ਿਕਾਇਤਾਂ ਕੀ ਤੁਸੀਂ ਸ਼ਿਕਾਇਤਾਂ ਕੀਤੀਆਂ, ਕੋਈ ਕਾਰਵਾਈ ਹੋਈ ਹੈ ਜੀ ਹੁਣ ਤੱਕ?
ਹੁਣ ਤੁਸੀਂ ਦੇਖੋ ਵੀ ਐਡੇ ਐਡਾ ਐਡਾ ਬੇੜਾ ਗਰਕ ਹੋ ਗਿਆ, ਨਾਲ ਹੀ ਲਾਈਟ ਜਲ ਰਹੀ ਆ, ਸਟਰੀਟ ਲਾਈਟ ਜਲ ਰਹੀ ਆ, ਉਹਦੀ ਜੜ 'ਚ ਹੀ ਪੋਲ ਲਾ ਕੇ ਇੱਕ ਹੋਰ ਸਟਰੀਟ ਲਾਈਟ ਆ ਲਈ।
ਉਹ ਪਹਿਲਾਂ ਪੁਰਾਣੀ ਤੀ ਨਾ, ਹੁਣ ਫੈਂਸੀ ਵਾਲੀ ਲਾਈ ਹੋਈ।
ਦੇਖ ਲਿਓ ਕਿੰਨੀ,
ਕੋਈ ਕਾਰ ਕੋਈ ਸ਼ਰਮਾ ਜੀ ਸ਼ਰਮਾ
ਲਾਈਟ ਚਾਹੀਦੀ ਹੈ, ਲਾਈਟ ਤਾਂ ਉਹੀ ਦੇਣੀ ਆ ਉਹਨਾਂ।
ਦੇਖ ਲਿਓ ਕਿੰਨੀ ਕੁ ਫੈਂਸੀ ਆ।
ਜੀ, ਕੋਈ ਕਾਰਵਾਈ ਹੋਈ ਹੈ ਹੁਣ ਤੱਕ ਜੀ? ਤੁਸੀਂ ਸ਼ਿਕਾਇਤਾਂ ਕੀਤੀਆਂ ਕਾਫੀ ਜੀ।
ਭਾਜੀ ਜ਼ਮੀਰੇ ਮਰ ਗਈ, ਆਈਏਐਸ ਅਫਸਰਾਂ ਦੀ ਵੀ ਜ਼ਮੀਰ ਮਰ ਗਈ। ਮੈਂ ਰੋਜ਼ ਸਿਨਹਾ ਸਾਹਿਬ ਨੂੰ ਫੋਨ ਕਰਿਆ, ਕੋਈ ਕਾਰਵਾਈ ਕਰਨ ਨੂੰ ਤਿਆਰ ਹੀ ਨਹੀਂ, ਸਿਰਫ ਹਾਈ ਕੋਰਟ ਤੇ ਉਮੀਦ ਹੈ।
ਇਸ ਤੋਂ ਅੱਗੇ ਕੀ ਕਰੋਗੇ ਤੁਸੀਂ?
ਹਾਈ ਕੋਰਟ ਜਾਵਾਂਗੇ, ਤਿਆਰੀ
ਇਲੈਕਸ਼ਨਾਂ ਤੋਂ ਪਹਿਲਾਂ ਜਾਓਗੇ, ਬਾਅਦ ਚ?
ਇਲੈਕਸ਼ਨ ਇਲੈਕਸ਼ਨ ਕਮਿਸ਼ਨ।
ਨਹੀਂ ਹੁਣ ਜਾ ਰਿਹਾ ਜੀ, ਤਿਆਰੀ ਹੈ।
ਹੁਣ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅ, ਕਰੀ ਹੈ ਜੀ, ਇਹਦੇ ਕਿਆ ਕਾਰਵਾਈ ਹੁੰਦੀ ਹੈ ਜੀ? ਜਿਹੜੀ
ਜੋ ਇਲੈਕਸ਼ਨ ਕਮਿਸ਼ਨ ਦੀ ਰਾਤ ਗੱਡੀ ਆ ਗਈ ਸੀ ਮੌਕੇ ਤੇ, ਉਹ ਫੋਟੋ ਉਤਾਰ ਕੇ ਲੈ ਗਏ, ਵੀਡੀਓ ਬਣਾ ਕੇ ਲੈ ਗਏ, ਚੈੱਕ ਕਰਕੇ ਗਏ ਆ ਵੀ ਇਹ ਕੰਕਰੀਟ ਤੇ ਸੀਮੈਂਟ ਹੈਗਾ।
ਇਹ ਕਾਰਵਾਈ ਕਿਆ ਹੁੰਦੀ ਹੈ ਜੀ ਇਹਨਾਂ ਤੇ ਫਿਰ?
ਉਹਨਾਂ ਵੱਲੋਂ ਕਾਰਵਾਈ ਹੋਈ ਹੈ ਕੋਈ?
ਉਹਨਾਂ ਵੱਲੋਂ ਦੇਖੋ ਹੁਣ ਪਤਾ ਲੱਗ ਜੂਗਾ ਜੀ।
ਠੀਕ ਹੈ।
ਸ਼ੁਕਰੀਆ।